ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਅਫ਼ਗਾਨੀ ਸਲਵਾਰ ਦੀ ਮੂਹਰੀ ਕਿਵੇਂ ਬਣਾਉਣੀ ਹੈ, ਉਹਦਾ ਤਰੀਕਾ ਦੱਸੂੰਗੀ ਵੀ ਕਿਸ ਤਰ੍ਹਾਂ ਇਹ ਬਣਾਉਣੀ ਹੈ। ਆਹ ਵਲ ਮੈਂ ਪਾ ਲਏ ਨੇਗੇ। ਜਿਸ ਜਿਸ ਡਾਇਰੈਕਸ਼ਨ 'ਚ ਆਪਾਂ ਉੱਪਰਲੀ ਸਾਈਡ ਵਲ ਪਾਉਣੇ ਨੇ, ਉਸੇ ਡਾਇਰੈਕਸ਼ਨ ਦੇ ਵਿੱਚ ਆਪਾਂ ਨੀਚੇ ਮੂਹਰੀ 'ਤੇ ਵਲ ਪਾਉਣੇ, ਜਿਵੇਂ ਅੰਦਰਲੀ ਸਾਈਡ ਕਰਕੇ ਆਪਾਂ ਹਮੇਸ਼ਾ ਵਲ ਪਾਉਂਦੇ ਹੈਗੇ। ਬਿਲਕੁਲ ਸੇਮ ਜਿਵੇਂ ਆਪਾਂ ਉੱਪਰ ਸਲਵਾਰ 'ਚ ਵਲ ਪਾਉਂਦੇ ਹਾਂ, ਮੂਹਰੀ ਦੇ ਵਿੱਚ ਪਾ ਲੈਣੇ ਨੇਗੇ। ਮੈਂ ਤਿਆਰ ਕਰ ਲਈ ਹੈ। ਜਿੰਨੀ ਤੁਸੀਂ ਮੂਹਰੀ ਤਿਆਰ ਰੱਖਣੀ ਹੈ, ਉਹਦੇ ਹਿਸਾਬ ਨਾਲ ਇਹ ਬਣਾ ਲੈਣੀ ਹੈਗੀ। ਮੈਂ ਇੱਕ ਸਾਢੇ ਸੱਤ ਮੂਹਰੀ ਤਿਆਰ ਰੱਖਣੀ ਹੈਗੀ ਉੱਪਰਲੀ ਸਾਈਡ ਤੋਂ, ਤਾਂ ਮੈਂ ਅੱਧਾ ਇੰਚ ਮੈਂ ਐਕਸਟਰਾ ਮਾਰਜਨ ਰੱਖ ਲਿਆ ਹੈਗਾ। ਇਹ ਦੇਖੋ, ਮੈਂ ਸੋਲਾਂ ਇੰਚ ਇਹਨੂੰ ਮੂਹਰੀ ਨੂੰ ਤਿਆਰ ਕਰ ਲਿਆ ਹੈਗਾ। ਪੌਣੇ ਕੁ ਸੋਲਾਂ ਇੰਚ ਹੈ, ਮੈਂ ਸਵਾ ਕੁ ਸੱਤ ਇੰਚ ਰੱਖੂੰਗੀ। ਆ ਵਲ ਪਾ ਕੇ ਮੈਂ ਓਨਾ ਹੀ ਮਾਰਜਨ ਤਿਆਰ ਕਰ ਲਿਆ ਹੈਗਾ। ਦੇਖੋ, ਇਹਨੂੰ ਮੈਂ ਤਿਆਰ ਕਰ ਲਿਆ। ਆ ਮੈਂ ਇੱਕ ਪੱਟੀ ਲੈ ਲਈ ਹੈਗੀ, ਚਾਰ ਇੰਚ ਚੌੜੀ ਪੱਟੀ ਲਈ ਹੈ ਅਤੇ ਉਹਦੇ 'ਤੇ ਮੈਂ ਇੱਕ ਸਾਈਡ ਬੁਕਰਮ ਲਾ ਲਈ ਹੈਗੀ ਅਤੇ ਡਬਲ ਕਰ ਲਿਆ। ਦੇਖੋ ਕੱਪੜੇ ਨੂੰ ਇਸ ਤਰ੍ਹਾਂ, ਇਹ ਦੇਖੋ ਇਸ ਤਰ੍ਹਾਂ ਵਿਚਾਲੇ, ਅੱਧ ਦੇ ਵਿਚਾਲੇ ਮੈਂ ਜਮ੍ਹਾਂ ਜਿਹੜੀ ਆਹ ਲਾਈ ਹੋਈ ਹੈਗੀ ਬੁਕਰਮ, ਮੈਂ ਇੱਕ ਸਾਈਡ ਤੋਂ ਮੈਂ ਇਸ ਤਰ੍ਹਾਂ ਪ੍ਰੈਸ ਦੇ ਨਾਲ ਹੀ ਇਹਨੂੰ ਫੋਲਡ ਕਰ ਲਿਆ ਗਿਆ। ਦੇਖੋ, ਮੈਂ ਕੋਈ ਵੀ ਸਿਲਾਈ ਨਹੀਂ ਲਗਾਈ ਹੈਗੀ। ਇੱਕ ਸਾਈਡ 'ਤੇ ਜਿਹੜਾ ਐਕਸਟਰਾ ਮਾਰਜਨ ਰੱਖਿਆ ਸੀ, ਉਹਨੂੰ ਮੈਂ ਫੋਲਡ ਕਰਕੇ ਰੱਖਿਆ ਹੋਇਆ ਹੈਗਾ। ਇੱਧਰਲੀ ਸਾਈਡ ਜਿਹੜਾ ਐਕਸਟਰਾ ਥੋੜ੍ਹਾ ਜਿਹਾ ਮਾਰਜਨ ਆ ਦੇਖੋ ਰੱਖਿਆ ਹੋਇਆ ਹੈਗਾ, ਉਹ ਮਾਰਜਨ ਆਪਣਾ ਇੱਥੇ ਸਿਲਾਈ ਦੇ ਵਿਚਾਲੇ ਆਊਗਾ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਬਿਲਕੁਲ ਅੱਧ ਕਰਕੇ ਇਹਤੇ ਕੱਟ ਲਾ ਲਾਂਗੇ ਇੱਕ। ਇਹ ਦੇਖੋ, ਆਪਾਂ ਹੁਣ ਇਹਨੂੰ ਕੀ ਕਰਾਂਗੇ, ਆਹ ਜਿਹੜੇ ਜਿਹੜਾ ਕੱਪੜੇ ਵਾਲੀ ਸਾਈਡ ਲਾਵਾਂਗੇ, ਇਹਨੂੰ ਪੁੱਠੇ ਪਾਸੇ ਕਰਕੇ ਨਾ, ਸਲਵਾਰ ਦਾ ਰੋਂਗ ਸਾਈਡ ਹੈਗੀ ਸਲਵਾਰ ਦੀ। ਦੇਖੋ, ਪੁੱਠੇ ਪਾਸੇ ਰੱਖ ਕੇ ਜਿਹੜੀ ਮੂਹਰੀ ਨੂੰ ਇੱਥੇ ਟੱਕ ਦੇ ਨਾਲ ਟੱਕ ਮਿਲਾ ਕੇ ਇਸ ਤਰ੍ਹਾਂ ਵਿਚਾਲਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਟੱਕ ਮਿਲਾਉਣਾ ਇਸ ਤਰ੍ਹਾਂ। ਸਲਵਾਰ 'ਤੇ ਵੀ ਟੱਕ ਲੱਗਿਆ, ਮੂਹਰੀ ਵਾਲੀ ਸਾਈਡ 'ਤੇ ਵੀ ਟੱਕ ਲਾਇਆ। ਇੱਥੋਂ ਆਪਾਂ ਕੱਪੜੇ ਨੂੰ ਮਿਲਾ ਕੇ ਰੱਖ ਲਾਂਗੇ ਅਤੇ ਟੱਕ ਦੇ ਨਾਲ ਟੱਕ ਮਿਲਾਉਂਦੇ ਹੋਏ ਜਿਹੜੇ ਪਾਸੇ ਵਲ ਪਾਏ ਨੇ, ਵਲਾਂ ਵਾਲੀ ਸਿਲਾਈ ਦੇ ਉੱਪਰ ਉੱਪਰ ਦੀ ਆਪਾਂ ਸਿਲਾਈ ਲਗਾਉਂਦੇ ਜਾਵਾਂਗੇ। ਦੇਖੋ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਆਪਾਂ ਪੁੱਠੇ ਪਾਸੇ ਰੱਖ ਕੇ ਇਹ ਸਿਲਾਈ ਦੇ ਉੱਪਰ ਉੱਪਰ ਬਿਲਕੁਲ ਸਿਲਾਈ ਲਗਾਉਂਦੇ ਜਾਣਾ ਹੈਗਾ। ਸਿਲਾਈ ਕੋਈ ਇੱਧਰ ਉੱਧਰ ਹੋ ਨਾ ਹੋਣ ਦਿਓ, ਨਹੀਂ ਤਾਂ ਵਲ ਤੁਹਾਡੇ ਇੱਧਰ ਉੱਧਰ ਹੋ ਜਾਣਗੇ, ਵਲ ਸੋਹਣੇ ਨਹੀਂ ਰਹਿਣੇ ਤੁਹਾਡੇ। ਇਸ ਤਰ੍ਹਾਂ ਆਪਾਂ ਸੈੱਟ ਕਰਦੇ ਹੋਏ ਪੂਰੀ ਸਿਲਾਈ ਨੂੰ ਲਗਾ ਲਾਂਗੇ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਸਿਲਾਈ ਲਗਾ ਲਈ ਹੈਗੀ। ਹੁਣ ਇਹਨੂੰ ਕੀ ਕਰਾਂਗੇ ਆਪਾਂ ਪਲਟ ਕੇ, ਦੇਖੋ ਜੀ, ਪੁੱਠੇ ਪਾਸੇ ਧਰ ਕੇ ਆਪਾਂ ਨੇ ਇਹਨੂੰ ਸਿਲਾਈ ਲਗਾ ਲਈ ਸੀਗੀ। ਹੁਣ ਆਪਾਂ ਇਹਨੂੰ ਪਲਟ ਲਾਂਗੇ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਸ਼ਰਟ ਦਾ ਕਲਰ ਵਗੈਰਾ ਲਗਾਉਂਦੇ ਹੁੰਦੇ ਹੈਗੇ ਕੁੜਤੇ ਪਜਾਮੇ ਜਾਂ ਸ਼ਰਟ 'ਤੇ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਪਲਟਾ ਕੇ ਸਾਈਡ ਨੂੰ ਅੰਦਰ ਕਰ ਲਾਂਗੇ ਅਤੇ ਇਹਦੇ 'ਤੇ ਆਪਾਂ ਲੈਸ ਲਗਾ ਕੇ ਤਿਆਰ ਕਰਨਾ ਹੈਗਾ। ਤਾਂ ਹੁਣ ਆਪਾਂ ਇਹਦੇ 'ਤੇ ਇੱਥੇ ਸਿਲਾਈ ਲਗਾਉਂਦੇ ਹੋਏ ਲੈਸ ਲਗਾਵਾਂਗੇ। ਦੇਖੋ, ਇਸ ਤਰ੍ਹਾਂ ਪੱਟੀ ਨੂੰ ਫੋਲਡ ਕਰਾਂਗੇ ਅਤੇ ਵਿਚਾਲੇ ਇੱਥੇ ਲੈਸ ਵੀ ਆਪਾਂ ਲਗਾਉਣੀ ਹੈਗੀ ਅਤੇ ਲੈਸ ਲਗਾਉਂਦੇ ਹੋਏ ਆਪਾਂ ਇਸ ਤਰ੍ਹਾਂ ਬਿਲਕੁਲ ਆਰਾਮ ਦੇ ਨਾਲ ਵਧੀਆ ਤਰੀਕੇ ਦੇ ਨਾਲ ਸੈੱਟ ਕਰਕੇ ਪਹਿਲਾਂ ਲੈਸ ਨੂੰ ਰੱਖਣਾ ਹੈਗਾ ਅਤੇ ਉੱਪਰ ਪੱਟੀ ਨੂੰ ਮੋੜਦੇ ਹੋਏ ਆਪਾਂ ਬਿਲਕੁਲ ਕਿਨਾਰੀ ਕਿਨਾਰੀ 'ਤੇ ਸਿਲਾਈ ਲਗਾਉਂਦੇ ਜਾਣਾ ਹੈਗਾ।
ਦੇਖੋ, ਇਸ ਤਰ੍ਹਾਂ ਰੱਖ ਲਾਂਗੇ ਆਪਾਂ ਚੰਗੀ ਤਰ੍ਹਾਂ, ਬਿਲਕੁਲ ਕੱਪੜੇ ਦੇ ਵਿੱਚ ਨੀਚੇ ਵਾਲੇ ਵਿੱਚ ਵੀ ਕੋਈ ਵਲ ਵਗੈਰਾ ਨਾ ਰਹੇ ਰਹੇ ਤੇ ਆਹ ਵਲਾਂ ਨੂੰ ਸੈੱਟ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਇਹਨੂੰ ਸੈੱਟ ਕਰਦੇ ਕਰਦੇ ਬਿਲਕੁਲ ਤਰੀਕੇ ਦੇ ਨਾਲ, ਸਫਾਈ ਦੇ ਨਾਲ ਤੁਸੀਂ ਕਿਨਾਰੀ ਕਿਨਾਰੀ ਤੇ ਸਿਲਾਈ ਲਗਾਉਂਦੇ ਜਾਣਾ ਤੇ ਪਿਛਲੇ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚਦੇ ਜਾਣਾ। ਦੇਖੋ ਜੀ, ਲੈਸ ਲਗਾ ਕੇ ਆਪਾਂ ਤਿਆਰ ਕਰ ਲਈ ਹੈਗੀ। ਹੁਣ ਇਹਦੇ ਤੇ ਆਪਾਂ ਸਿੱਧੀਆਂ ਸਿੱਧੀਆਂ ਚਾਰ ਪੰਜ ਸਿਲਾਈਆਂ ਲਗਾ ਲਾਂਗੇ। ਸਿਲਾਈਆਂ ਲਗਾ ਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਲੱਗਦਾ ਆਪਣਾ।